Pro Punjab T V ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪਜੋਤ ਸਿੰਘ। ਥੋੜੇ ਦਿਨ ਪਹਿਲਾਂ ਫਰਾਂਸ ਦੇ ਵਿੱਚ ਜਹਾਜ਼ ਰੋਕੇ ਜਾਣ ਤੋਂ ਬਾਅਦ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦੇ ਕਿ ਇੱਕ ਭਾਰਤ ਦਾ ਜਹਾਜ਼ ਜਿਹੜਾ ਰੋਕਿਆ ਗਿਆ ਸੀ, ਜਿਸ ਦੇ ਵਿੱਚ ਕਈ ਸੈਂਕੜੇ ਭਾਰਤੀ ਉਸ ਦੇ ਵਿੱਚ ਸਵਾਰ ਸੀ। ਡੌਂਕੀ ਨਾਲ ਜਾਣ ਦਾ ਜਿਹੜਾ ਖਦਸ਼ਾ ਜਤਾਇਆ ਜਾ ਰਿਹਾ ਸੀ ਅਮਰੀਕਾ, ਪਰ ਦੱਸ ਦੇ ਕਿ ਹੁਣ ਫਰਾਂਸ 'ਚ ਰੋਕੇ ਜਹਾਜ਼ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਫਰਾਂਸ ਸਰਕਾਰ ਨੇ ਉਡਾਨ ਜਿਹੜੀ ਹੈ ਉਡਾਨ ਨੂੰ ਜਾਰੀ ਰੱਖਣ ਦੀ ਇਜਾਜ਼ਤ ਦੇ ਦਿੱਤੀ ਹੈ ਤੇ ਜਹਾਜ਼ ਦੀ ਮੰਜ਼ਿਲ ਵਾਲੇ ਹਾਲਾਂਕਿ ਇਹ ਦੁਵਿਧਾ ਕਿ ਜਹਾਜ਼ ਭਾਰਤ ਵੀ ਆ ਸਕਦਾ ਜਾਂ ਫਿਰ ਜਿੱਥੋਂ ਉੱਡਿਆ ਸੀ ਉੱਥੇ ਵਾਪਸ ਜਾਣਾ ਪਏਗਾ, ਇਸ ਦੇ ਬਾਰੇ ਹਜੇ ਤੱਕ ਕੁਝ ਨਹੀਂ ਪਤਾ। ਪਰ ਦੱਸ ਦਈਏ ਕਿ ਭਾਰਤੀਆਂ ਨਾਲ ਭਰੇ ਇਸ ਜਹਾਜ਼ ਦੇ ਉੱਪਰ ਮਨੁੱਖੀ ਤਸਕਰੀ ਦੇ ਇਲਜ਼ਾਮ ਲੱਗੇ ਸੀ। ਪੂਰਾ ਮਾਮਲਾ ਕੀ ਹੈ, ਤੁਹਾਨੂੰ ਪੂਰਾ ਮਾਮਲਾ ਦੱਸ ਦਿੰਦੇ ਆ। ਦੱਸ ਦਈਏ ਕਿ ਕੱਲ ਜਿਹੜਾ ਪਰਸੋਂ ਜਿਹੜਾ ਫਰਾਂਸ ਦੇ ਵਿੱਚ ਇੱਕ ਜਹਾਜ਼ ਰੋਕਿਆ ਗਿਆ ਸੀ, ਜਿਸ ਦੇ ਵਿੱਚ ਤਿੰਨ ਸੌ ਤੋਂ ਵੱਧ ਭਾਰਤੀ ਯਾਤਰੀ ਸਵਾਰ ਸੀ। ਤਾਂ ਦੱਸ ਦਈਏ ਕਿ ਉਸ ਤੋਂ ਬਾਅਦ ਉਹ ਹਵਾਈ ਅੱਡੇ ਤੇ ਰੋਕ ਲਿਆ ਜਾਂਦਾ ਤੇ ਜਿਸ ਤੋਂ ਬਾਅਦ ਚਾਰ ਜੱਜਾਂ ਦਾ ਪੈਨਲ ਬਣਾਇਆ ਜਾਂਦਾ ਕਿ ਸਵਾਲ ਜਵਾਬ ਕਰਨੇ ਸ਼ੁਰੂ ਕਰ ਦਿੰਦੇ ਆ ਚਾਰ ਜੱਜ, ਕਿਉਂਕਿ ਇਲਜ਼ਾਮ ਲੱਗੇ ਸੀ ਕਿ ਇਹ ਮਨੁੱਖੀ ਤਸਕਰੀ ਆ, ਭਾਵ ਜਿਵੇਂ ਆਪਾਂ ਕਹਿੰਦੇ ਆ ਕਬੂਤਰਬਾਜ਼ੀ ਤਾਂ ਜਾਂ ਕਹਿ ਦਿੰਦੇ ਆ ਕਿ ਡੌਂਕੀ ਦੇ ਰਾਹੀਂ ਜਾ ਰਹੇ ਆ, ਤਾਂ ਇਸ ਤਰ੍ਹਾਂ ਦੇ ਇਲਜ਼ਾਮ ਜਿਹੜੇ ਆ ਲੱਗੇ ਸੀ। ਤਾਂ ਉਸ ਤੋਂ ਬਾਅਦ ਜਿਹੜਾ ਫਰਾਂਸ ਸਰਕਾਰ ਦੇ ਵੱਲੋਂ ਪੁੱਛਗਿੱਛ ਜਾਰੀ ਕੀਤੀ ਜਾਂਦੀ ਆ। ਡੇਢ ਸੌ ਕਿਲੋਮੀਟਰ ਹਵਾਈ ਅੱਡੇ ਤੋਂ ਬਾਅਦ ਜਿਹੜਾ ਰੋਕਿਆ ਗਿਆ ਸੀ ਵੀਰਵਾਰ ਨੂੰ। ਤਾਂ ਦੱਸ ਦਈਏ ਕਿ ਹੁਣ ਜਿਹੜਾ ਇਸ ਨੂੰ ਉਡਾਉਣ ਦੀ ਇਜਾਜ਼ਤ ਜਿਹੜੀ ਹੈ ਦੇ ਦਿੱਤੀ ਗਈ ਹੈ ਤੇ ਜੱਜਾਂ ਨੇ ਜੱਜਾਂ ਨੇ ਫੈਸਲਾ ਲਿਆ ਕਿ ਹੁਣ ਜਿਹੜਾ ਜਹਾਜ਼ ਉੱਡ ਸਕੇਗਾ, ਪਰ ਹਾਲਾਂਕਿ ਇਸ ਦੀ ਮੰਜ਼ਿਲ ਵਾਲੇ ਬਾਰੇ ਹਜੇ ਵੀ ਜਿਹੜਾ ਕੁਝ ਨਹੀਂ ਪਤਾ ਕਿ ਇਹ ਭਾਰਤ ਆਏਗਾ ਜਾਂ ਫਿਰ ਨਿਕਾਰਾਗੁਆ ਜਾਂ ਦੁਬਈ ਜਾ ਸਕਦਾ ਜਿੱਥੋਂ ਇਹ ਉੱਡਿਆ ਸੀ। ਤਾਂ ਦੱਸ ਦੇ ਕਿ ਇਹ ਨਹੀਂ ਪਤਾ ਕਿ ਹਾਲਾਂਕਿ ਮੰਜ਼ਿਲ ਕੀ ਹੋਏਗੀ ਜਹਾਜ਼ ਦੀ, ਕਿੱਥੇ ਉੱਡ ਕੇ ਪਹੁੰਚੇਗਾ, ਪਰ ਉਡਾਨ ਦੀ ਇਜਾਜ਼ਤ ਜਿਹੜੀ ਹੈ ਜ਼ਰੂਰ ਦੇ ਦਿੱਤੀ ਗਈ ਹੈ ਕਿ ਉਡਾਨ ਜਾਰੀ ਰਹੇ ਇਸ ਜਹਾਜ਼ ਦੀ। ਤਾਂ ਦੱਸ ਦਈਏ ਕਿ ਹੁਣ ਜਿਹੜਾ ਅੜਤਾਲੀ ਘੰਟਿਆਂ ਲਈ ਪਹਿਲਾਂ ਜਿਹੜੇ ਯਾਤਰੀ ਹਿਰਾਸਤ ਦੇ ਲਏ ਸੀ ਉਹਨਾਂ ਦੀ ਅੜਤਾਲੀ ਘੰਟਿਆਂ ਲਈ ਹਿਰਾਸਤ ਵਧਾਈ ਗਈ ਸੀ, ਪਰ ਹੁਣ ਇਸ ਹਿਰਾਸਤ ਨੂੰ ਰੱਦ ਕਰ ਦਿੱਤਾ ਹੈ ਤੇ ਹੁਣ ਜਿਹੜਾ ਯਾਤਰੀਆਂ ਸਮੇਤ ਜਹਾਜ਼ ਨੂੰ ਉਡਾਉਣ ਦੀ ਇਜਾਜ਼ਤ ਦੇ ਦਿੱਤੀ ਗਈ ਹੈ ਫਰਾਂਸ ਸਰਕਾਰ ਦੇ ਵੱਲੋਂ। ਤਾਂ ਦੱਸ ਦਈਏ ਕਿ ਫਰਾਂਸ ਸਰਕਾਰ ਦੇ ਵੱਲੋਂ ਵੱਡਾ ਜਿਹੜਾ ਇੱਕ ਵੱਡੀ ਜਿਹੜੀ ਹੈ ਰਾਹਤ ਦਿੱਤੀ ਗਈ ਹੈ, ਕਿਉਂਕਿ ਭਾਰਤੀਆਂ ਨਾਲ ਭਰੇ ਜਹਾਜ਼ ਦੇ ਉੱਪਰ ਇਲਜ਼ਾਮ ਲੱਗੇ ਸੀ ਕਿ ਡੌਂਕੀ ਲਗਾ ਕੇ ਜਿਹੜਾ ਜਾ ਰਿਹਾ, ਡੌਂਕੀ ਲਗਾ ਕੇ ਜਾ ਰਿਹਾ ਤੇ ਜਿਸ ਤੋਂ ਬਾਅਦ ਫਰਾਂਸ ਦੇ ਵਿੱਚ ਰੋਕ ਲਏ ਜਾਂਦੇ ਆ ਤੇ ਹੁਣ ਫਰਾਂਸ ਦੇ ਜੱਜ ਜਿਹੜੇ ਆ ਉੱਥੇ ਪੁੱਛਗਿੱਛ ਕਰਦੇ ਆ। ਫਰਾਂਸ ਦੇ ਜੱਜ ਜਦੋਂ ਪੁੱਛਗਿੱਛ ਕਰਦੇ ਆ ਯਾਤਰੀਆਂ ਦੇ ਕੋਲੋਂ ਤਾਂ ਬਾਅਦ ਦੇ ਵਿੱਚ ਜਿਹੜਾ ਇਹ ਚੀਜ਼ਾਂ ਮੂਹਰੇ ਆਉਂਦੀਆਂ ਨੇ ਕਿ ਮਨੁੱਖੀ ਤਸਕਰੀ ਦੇ ਜਿਹੜੇ ਇਲਜ਼ਾਮ ਲੱਗੇ ਸੀ ਉਹ ਇਲਜ਼ਾਮ ਗਲਤ ਨੇ। ਪਰ ਦੱਸ ਦਈਏ ਕਿ ਹੁਣ ਜਿਹੜਾ ਹਾਲਾਂਕਿ ਇਹ ਨਹੀਂ ਪਤਾ ਕਿ ਜਹਾਜ਼ ਜਾਏਗਾ ਕਿੱਥੇ, ਜਹਾਜ਼ ਵਾਪਸ ਆਪਣੀ ਮੰਜ਼ਿਲ ਵੱਲ ਜਾਏਗਾ ਜਾਂ ਭਾਰਤ ਦੇ ਵੱਲ ਆਏਗਾ ਜਾਂ ਫਿਰ ਜਿੱਥੋਂ ਉਡਾਨ ਭਰੀ ਸੀ ਨਿਕਾਰਾਗੁਆ ਜਾਂ ਦੁਬਈ ਜਿੱਥੇ ਉਡਾਨ ਭਰੀ ਸੀ ਜਾਂ ਫਿਰ ਉੱਥੇ ਵਾਪਸ ਜਾਏਗਾ। ਦੱਸ ਦਈਏ ਕਿ ਫਰਾਂਸ ਸਰਕਾਰ ਨੇ ਨਵਾਂ ਹੁਕਮ ਜਾਰੀ ਕਰ ਦਿੱਤਾ ਗਿਆ। ਡੌਂਕੀ ਲਾ ਕੇ ਗਏ ਯਾਤਰੀਆਂ ਦੇ ਉੱਪਰ ਇੱਕ ਵੱਡਾ ਐਕਸ਼ਨ ਲਿਆ। ਦੱਸ ਦਈਏ ਕਿ ਜਹਾਜ਼ ਭਾਰਤ ਵੀ ਆ ਸਕਦਾ ਜਾਂ ਫਿਰ ਜਿੱਥੇ ਉੱਡਿਆ ਸੀ ਵਾਪਸ ਉੱਥੇ ਹੀ ਜਾਣਾ ਪਏਗਾ। ਫਰਾਂਸ ਸਰਕਾਰ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ। ਫਰਾਂਸ ਸਰਕਾਰ ਦੇ ਵੱਲੋਂ ਇੱਕ ਵੱਡੀ ਰਾਹਤ ਦੇ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਫਰਾਂਸ ਦੇ ਵਿੱਚ ਵੀਰਵਾਰ ਨੂੰ ਤਿੰਨ ਸੌ ਤੋਂ ਪਲੱਸ ਭਾਰਤੀਆਂ ਦੇ ਨਾਲ ਭਰੇ ਹੋਏ ਜਹਾਜ਼ ਨੂੰ ਰੋਕ ਲਿਆ ਗਿਆ ਸੀ। ਇਸ ਜਹਾਜ਼ ਨੂੰ ਰੋਕਣ ਦੇ ਪਿੱਛੇ ਕਾਰਨ ਦੱਸੇ ਸੀ ਕਿ ਮਨੁੱਖੀ ਤਸਕਰੀ ਭਾਵ ਡੌਂਕੀ ਲਗਾ ਕੇ ਇਹ ਜਾ ਰਹੇ ਹੈ। ਤਾਂ ਦੱਸ ਦਈਏ ਕਿ ਡੌਂਕੀ ਲਗਾ ਕੇ ਜਾ ਰਿਹਾ ਅਜਿਹੇ ਇਲਜ਼ਾਮ ਲੱਗੇ ਸੀ, ਜਿਸ ਤੋਂ ਬਾਅਦ ਜਹਾਜ਼ ਰੋਕਿਆ ਗਿਆ ਸੀ। ਪਰ ਹੁਣ ਜਿਹੜਾ ਰਾਹਤ ਦਿੱਤੀ ਗਈ ਆ, ਹੁਣ ਇਸ ਜਹਾਜ਼ ਨੂੰ ਉਡਾਨ ਦੀ ਇਜਾਜ਼ਤ ਦੇ ਦਿੱਤੀ ਗਈ ਆ।